ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅ ਮਿੱਤਰੋ ਅੱਜ ਆਪਾਂ ਟਰੈਕਟਰ ਦੀ ਪਾਵਰ ਦੇ ਬਾਰੇ ਥੋੜੀ ਜੀ ਜਾਣਕਾਰੀ ਕਰਾਂਗੇ ਸਾਂਝੀ ਅ ਜਿਦਾ ਮੇਰੇ ਕਈ ਭਰਾ ਮੈਸੇਜ ਕਰਦੇ ਸੀਗੇ ਤੇ ਫੋਨ ਤੇ ਵੀ ਜਿਦਾ ਉਹਨਾਂ ਨਾਲ ਫੇਰ ਗੱਲ ਹੋਈ ਤੇ ਵੀ ਇੱਕ ਇਹ ਮੈਨੂੰ ਬਹੁਤ ਵਧੀਆ ਲੱਗਦਾ ਜਿਦਾ ਜੇ ਕਿਸੇ ਭਰਾ ਨੂੰ ਵੀ ਕੋਈ ਦਾ ਕਿਉਂਕਿ ਸਾਨੂੰ ਨਹੀਂ ਸੀ ਨਾ ਚੀਜ਼ਾਂ ਬਾਰੇ ਨਾ ਹੀ ਆਪਾਂ ਬੜਾ ਕਿਸੇ ਨੂੰ ਇਦਾਂ ਪੁੱਛਦੇ ਹੀ ਵੀ ਸੀ ਨਹੀਂ ਬਟ ਜੇ ਕਿਸੇ ਨੂੰ ਪੁੱਛਦੇ ਵੀ ਸੀ ਜਿੱਦਾ ਕੋਈ ਸਹੀ ਆਪਾਂ ਨੂੰ ਰਿਸਪਾਂਸ ਹੀ ਨਹੀਂ ਸੀ ਦਿੰਦਾ ਹੁੰਦਾ ਸੋ ਇਹ ਜਿਹੜੀਆਂ ਚੀਜ਼ਾਂ ਜਿੱਦਾਂ ਮਤਲਬ ਕਿ ਕਹਿ ਲਈਏ ਵੀ ਇੱਕ ਆਪਾਂ ਨੂੰ ਸ਼ੁਰੂ ਤੋਂ ਸ਼ੌਂਕ ਸੀਗਾ ਤੇ ਇੱਕ ਬੰਦਾ ਜਿੱਦਾਂ ਕਹਿ ਲਈਏ ਵੀ ਪੰਗੇ ਲੈ ਲੈ ਕੇ ਹਰੇਕ ਚੀਜ਼ ਬਾਰੇ ਕਦੀ ਦਾ ਕੋਈ ਚੀਜ਼ ਜੇ ਪੰਗਾ ਲੈ ਕੇ ਆਪਾਂ ਪੰਗਾ ਲੈ ਲਿਆ ਤਾਂ ਕਈ ਵਾਰੀ ਕੋਈ ਚੀਜ਼ ਸੈੱਟ ਬਹਿ ਜਾਂਦੀ ਹੈ ਕਈ ਵਾਰੀ ਇਹ ਹੋ ਜਾਂਦਾ ਵੀ ਨੁਕਸਾਨ ਵੀ ਹੋ ਜਾਂਦਾ ਹੈ ਤੇ ਸੋ ਆਪਾਂ ਇਹ ਚਾਹੁੰਦੇ ਆ ਵੀ ਜਿੰਨੀ ਕ ਆਪਾਂ ਨੂੰ ਨੌਲੇਜ ਆ ਵੀ ਆਪਣੇ ਚੱਲ ਜੇ ਕਿਸੇ ਭਾਈ ਭਰਾ ਦੇ ਆਪਣੀ ਥੋੜਾ ਬੋਤਾ ਯਾਨੀ ਕਿ ਕਿਸੇ ਦੇ ਕੰਮ ਆਉਦਾ ਤਾਂ ਇਹਦੇ ਵਿੱਚ ਕੋਈ ਇਦਾਂ ਦਾ ਨਹੀਂ ਹਨਾ ਵੀ ਕਿਉਂਕਿ ਇਹ ਇਦਾਂ ਹੈ ਵੀ ਇਸ ਚੀਜ਼ ਦੇ ਵਿੱਚ ਇੱਕ ਸ਼ੌਂਕ ਹੀ ਆ ਇਹ ਸਿਰਫ ਸ਼ੌਂਕੀ ਬੰਦਾ ਹੀ ਯਾਨੀ ਕਿ ਇਹ ਪੰਗੇ ਲੈ ਸਕਦਾ ਆ ਆਮ ਹੁਣ ਜਿੱਦਾਂ ਨਹੀਂ ਤਾਂ ਮੋਸਟਲੀ ਕੀ ਹੁੰਦਾ ਜਿੱਦਾਂ ਕੰਪਨੀ ਦਾ ਟਰੈਕਟਰ ਆਇਆ ਤੇ ਬਸ ਲੋਕੀ ਉਦੀ ਚਲਾਈ ਜਾਂਦੇ ਰਹਿੰਦੇ ਆ ਯਾਨੀ ਕਿ ਤੇ ਜਿੱਦਾਂ ਉਹ ਭਰਾ ਦੇ ਦੱਸਣ ਤੇ ਉਹਨਾਂ ਨਾਲ ਫੋਨ ਤੇ ਵੀ ਗੱਲ ਹੋਈ ਵੀ ਜਿੱਦਾਂ ਕਹਿੰਦੇ ਵੀ ਜਿੱਦਾਂ ਆਪਣੇ ਵੀ 60 55 ਪਾਵਰ ਦਾ ਕੋਈ ਟਰੈਕਟਰ 60 ਹਾਰਸ ਪਾਵਰ ਦਾ ਪਰ ਜੇ ਹਿਸਾਬ ਨਾਲ ਕਹਿੰਦੇ ਪਾਜੀ ਵੀ ਉਹਦੀ ਪਾਵਰ ਆ ਵੀ ਉਹ ਹਿਸਾਬ ਨਾਲ ਸਾਨੂੰ ਪਰਫਾਰਮੈਂਸ ਨਹੀਂ ਉਹਦੀ ਵਧੀਆ ਲੱਗਦੀ ਵੀ ਯਾਨੀ ਕਿ ਕਹਿੜੀ ਆ ਵੀ ਤੇਲ ਜਿਆਦਾ ਖਾਂਦਾ ਟਰੈਕਟਰ ਤੇ ਸੈਕੰਡ ਨੰਬਰ ਇਹ ਆ ਵੀ ਜਿੱਦਾਂ ਖੁੱਲ ਕੇ ਪਟਾਕਾ ਜਾਂ ਨਹੀਂ ਪਉਂਦਾ ਵੀ ਦਬਦਾ ਰਹਿੰਦਾ ਘਟੂ ਘਟੂ ਜਾਂ ਗਾਦ ਰਹਿੰਦਾ ਜਦੋਂ ਫੇ ਯਾਨੀ ਕਿ 2021 2200 ਰੁਪਏ ਤੇ ਚੱਲ ਜਾਂਦਾ ਆ ਫੇਰ ਕੀ ਹੋ ਜਾਂਦਾ ਫੇਰ ਥੋੜਾ ਤੇਲ ਦੀ ਐਵਰੇਜ ਹੋਰ ਘਟ ਜਾਂਦੀ ਆ ਵੀ ਤੇਲ ਦੇ ਹਿਸਾਬ ਨਾਲ ਉਹ ਕਹਿੰਦੇ ਵੀ ਯਾਨੀ ਕਿ ਪੂਰਾ ਟਰੈਕਟਰ ਚਲੌਣ 'ਚ ਸਵਾਦ ਨਹੀਂ ਆਉਂਦਾ ਸੋ ਜਿੱਦਾਂ ਹੁਣ ਆ ਆਪਣੇ ਟਰੈਕਟਰ ਇਹਦੇ ਵਿੱਚ ਨੌਨ ਟਰਬੋ ਆ ਆ ਦੇਖੋ ਇਹ ਮਤਲਬ ਕਿ ਵੀ টার্বੋ ਤੋਂ ਬਿਨਾ ਹੀ ਇਹਨਾਂ ਦੇ ਇੰਜਨ ਦੀ 55 ਹਾਰਸ ਪਾਵਰ ਆਉਂਦੀ ਸੀ ਜਿੱਦਾਂ ਹੁਣ ਐਡੀਸ਼ਨ ਦੀ ਆ ਵੀ ਇਹ ਥੋੜੀ ਜੀ ਇਹਨਾਂ ਨੇ টার্বੋ ਲਾ ਕੇ 57 ਹਾਰਸ ਪਾਵਰ ਕੀਤੀ ਆ ਤੇ ਇਹ ਜੈਨੂਅਲ ਇੰਜਨ ਆ ਮਤਲਬ ਕਿ ਨੋਰਮਲ ਨਾ ਨਰਬੋ ਆ ਪੂਰਾ ਐਨ ਪਟਾਕੇ ਪਾਉਂਦਾ ਤੇ ਸੋ ਜੇ ਆਪਾਂ ਹਨਾ ਟਰੈਕਟਰ ਦੇ ਵਿੱਚ ਥੋੜੀ ਜੀ ਅਪਗ੍ਰੇਡ ਮਤਲਬ ਕਿ ਮੋਡੀਫਿਕੇਸ਼ਨ ਕਰਨਾ ਚਾਹੁੰਦੇ ਆ ਤੇ ਐਡਾ ਵੱਡਾ ਕੋਈ ਯਾਨੀ ਕਿ ਹੈ ਨਹੀਂਗਾ ਵੀ ਜਿੱਦਾਂ ਹੋਊਗਾ ਜਾਂ ਹੋਇਆ ਆ ਵੀ ਮਤਲਬ ਕੀ ਲੋਕੀ ਆਵਾਗੌਣੀ ਬਹੁਤ ਪੈਸੇ ਲਾਈ ਜਾਂਦੇ ਆ ਪੈਸੇ ਲਾਈ ਜਾਂਦੇ ਦਾ ਮਤਲਬ ਕੀ ਜਿਹਦਾ ਟਰਬੋ ਚੱਕ ਕੇ ਰੱਖਦਾ 50 60 ਹਜ਼ਾਰ ਦਾ ਯਾਨੀ ਕਿ ਤੇ ਮੇਨ ਜਿਹੜੀ ਹੁੰਦੀ ਆ ਉਹਦੀ ਥਿਊਰੀ ਜੇ ਆਪਾਂ ਉਸ ਹਾਂ ਨਾਲ ਚੱਲਦੇ ਆ ਤਾਂ ਆਪਣੇ ਪੈਸੇ ਵੀ ਬਹੁਤ ਘਟ ਲਾਦੇ ਆ ਕਿਉਂਕਿ ਇਹ ਚੀਜ਼ਾਂ ਜਿਹੜੀਆਂ ਵੀ ਇਹ ਸਾਨੂੰ ਵੀ ਪ੍ਰੈਕਟੀਕਲ ਕਰ ਕਰਕੇ ਪਤਾ ਲੱਗਦੀਆਂ ਨਾ ਕਿ ਵੀ ਯਾਨੀ ਕਿ ਕੋਈ ਆਪਾਂ ਨੂੰ ਦੱਸਦਾ ਕਿਉਂਕਿ ਇਹ ਦੇ ਵਿੱਚ ਇਹ ਆ ਵੀ ਜੇ ਕਿਸੇ ਬੰਦੇ ਨੂੰ ਮਾੜਾ ਮੋਟਾ ਇਸ ਚੀਜ਼ ਬਾਰੇ ਪਤਾ ਆ ਵੀ ਉਹ ਅਗਲਾ ਕਹਿੰਦਾ ਵੀ ਮੇਲੇ ਮੈਂ ਹੀ ਬਾਸ ਉੱਪਰ ਰਾਂ ਵੀ ਹੋਰ ਕੋਈ ਨਹੀਂ ਇਹਦੇ ਮੁਕਾਬਲੇ 'ਚ ਚੱਲੇ ਤੇ ਸੋ ਇਦਾਂ ਇਹ ਵੀ ਹੋ ਜਾਂਦਾ ਵੀ ਕਈ ਵੇ ਚ ਇੱਕ ਦੋ ਗੱਲਾਂ ਹੋ ਵੀ ਜਾਂਦੀਆਂ ਹਨਾ ਵੀ ਅਗਲਾ ਫੇ ਹਰੇਕ ਨੂੰ ਕੋਈ ਇੰਟਰਸਟ ਨਹੀਂ ਲੈਂਦਾ ਹਨਾ ਦੱਸਣਵਾਰਾ ਦੱਸਣ ਦੇ ਬਾਰੇ ਜਾਨੀ ਕਿ ਤੇ ਸੋ ਇਹਦੇ ਵਿੱਚ ਜਾਨੀ ਕਿ ਜੇ ਆਪਾਂ ਆਪਣੇ ਟਰੈਕਟਰ ਨੂੰ ਥੋੜਾ ਜਿਹਾ ਮੋਡੀਫਿਕੇਸ਼ਨ ਕਰਨਾ ਚਾਹੁੰਦੇ ਆ ਮਤਲਬ ਕਿ ਜਿੱਦਾਂ ਜੇ ਆਪਾਂ ਨਾਰਮਲ ਖੇਤੀ ਕਰਦੇ ਆ ਆਪ ਨੂੰ ਇਹ ਆ ਵੀ ਉਹਦੇ ਵਿੱਚ ਟਰੈਕਟਰ ਦੀ ਪਰਫਾਰਮੈਂਸ ਪੂਰੀ ਵਧੀਆ ਆਵੇ ਹਨ ਟਰੈਕਟਰ ਪਟਾਕੇ ਪਾਵੇ ਪੂਰਾ ਖੁੱਲ ਕੇ ਤੇ ਜਦ ਕਿ ਜੇ ਹੁਣ ਆਪਾਂ ਕੋਈ ਕੰਪੀਟੀਸ਼ਨ ਕਰਨਾ ਹੈਗਾ ਉਹਦੇ ਵਿੱਚ ਤਾਂ ਫਿਰ ਕੋਈ ਹੈ ਹੀ ਨਹੀਂਗਾ ਐਂਡੀ ਹੈ ਨਹੀਂ ਉਸ ਚੀਜ਼ ਦਾ ਵੀ ਦੁਨੀਆ ਪਰੇ ਤੋਂ ਪਰੇ ਆ ਵੀ ਫਿਰ ਕੋਈ ਇੰਜਨ ਵੀ ਹੋ ਜਾਂਦੇ ਆ ਪਿਸਟਨ ਵੀ ਹੋਈ ਜਾਂਦੇ ਉਹ ਤਾਂ ਜਾਨੀ ਕਿ ਉੱਪਰਲੇ ਲੈਵਲ ਦੀਆਂ ਗੱਲਾਂ ਹੋ ਗਈਆਂ ਹਨ ਤੇ ਜੇ ਆਪਾਂ ਜਦੋਂ ਹੁਣ ਨੋਰਮਲ 50 100 ਖੱਤੇ ਦੀ ਵੀ ਖੇਤੀ ਕਰਦੇ ਆ ਆਪਾਂ ਨੂੰ ਇਹ ਲੱਗਦਾ ਵੀ ਟਰੈਕਟਰ ਜਿਹੜਾ ਆਪਣੇ ਕੋਲ ਆ ਵੀ ਉਹ ਪਾਵਰ ਦੇ ਸਾਹਮਣੇ ਪੂਰਾ ਖੁੱਲ ਕੇ ਨਹੀਂ ਚੱਲਦਾ ਪੂਰੀ ਉਹਦੀ ਪਰਫਾਰਮੈਂਸ ਵਧੀਆ ਨਹੀਂ ਆਉਂਦੀ ਤੇ ਤੇਲ ਵੀ ਜ਼ਿਆਦਾ ਖਾਂਦਾ ਆ ਤੇ ਉਹਦੇ ਲਈ ਇਹਦੇ ਜਾਨੀ ਕਿ ਹੁਣ ਮੋਡੀਫਿਕੇਸ਼ਨ ਦੇ ਵਿੱਚ ਹੁਣ ਇਦਾਂ ਹੋ ਜਾਂਦਾ ਵੀ ਜੇਰਾ ਕਿਸੇ ਨੂੰ ਮੇਰੇ ਵਰਗੇ ਨੂੰ ਨਹੀਂ ਕੋਈ ਨੌਲੇਜ ਹੈਗੀ ਤੇ ਕਈ ਭਰਾ ਜਾਨੀ ਕਿ ਵਿੱਚ ਇਦਾਂ ਦੇ ਵੀ ਜਾਨੀ ਕਿ ਉਹ ਕਹਿੰਦੇ ਆ ਆ ਬਦਲ ਦਿੰਦੇ ਆ ਜੀ ਆ ਆ ਬਦਲ ਦਿੰਦੇ ਆ ਚਲੋ ਜੀ ਉਹ ਕੰਮ ਹੁੰਦਾ ਥੋੜੇ ਪੈਸਿਆਂ ਦਾ ਸੋ ਉਹਦੇ ਉੱਤੇ ਕਾਫੀ ਜਿੱਦਾਂ 60 70 ਹਜ਼ਾਰ ਤੇ ਗੱਲ ਚੱਲ ਜਾਂਦੀ ਆ ਸੋ ਇਹ ਜੇ ਤੁਸੀਂ ਆਪਣੇ ਟਰੈਕਟਰ ਨੂੰ ਮਤਲਬ ਕਿ ਵੀ ਚਾਹੁੰਦੇ ਆ ਵੀ ਟਰੈਕਟਰ ਪਰਫਾਰਮੈਂਸ ਵਧੀਆ ਦਵੇ ਤੇਲ ਮਤਲਬ ਕਿ ਜੇ ਘੰਟੇ ਦਾ 8 ਲੀਟਰ ਖਾਂਦਾ ਤਾਂ ਉਹ 7.5 ਤੇ ਆਜੂ ਵੀ 8 ਤੋਂ 8.5 ਨਹੀਂ ਜਾਊਗਾ ਦੈਨ ਇਹ ਇੱਕ ਉੱਪਰ ਜੀ ਇਹ ਵੀ ਆ ਵੀ ਜਿਹੜੀ ਉਹਦੀ ਚਲਾਈ ਹੋ ਜਣੀ ਉਹਦੀ ਪਰਫਾਰਮੈਂਸ ਹੋ ਜਣੀ ਆ ਉਹ ਜਾਨੀ ਕੀ ਕਹ ਲਈਏ ਵੀ ਸਰਾ ਹੀ ਹੋ ਜਾਂਦੀ ਵੀ ਬੰਦੇ ਨੂੰ ਆਪਣੇ ਆਪ ਪਤਾ ਲਾ ਜਾਂਦਾ ਵੀ ਮੈਂ ਪਹਿਲਾਂ ਕਿਹੜੀ ਟਰੈਕਟਰ ਜਿੱਦਾ ਕਿਹੜੇ ਦੇ ਬੈਠਾ ਸੀ ਤੇ ਹੁਣ ਇਦਾਂ ਲੱਗਦਾ ਵੀ ਜਿੱਦਾ ਸਾਲਾ ਵਿੱਚ ਕੁਝ ਪਾ ਦਿੱਤਾ ਹੁੰਦਾ ਸੋ ਇਹ ਜਦਾਂ ਇਹ ਮੋਡੀਫਿਕੇਸ਼ਨ ਕਰਾਉਣ ਦੇ ਵੀ ਕੋਈ ਏਡੇ ਦੇ ਵਿੱਚ ਕਹੜੀਏ ਵੀ ਹੈ ਨਹੀਂਗੇ ਵੀ ਬਹੁਤ ਵੱਡੀ ਜਿੱਦਾ ਕਹੜੀਏ ਕਲਾ ਜਾਂ ਕੋਈ ਕੀ ਆ ਮੋਸਟਲੀ ਸਾਰੇ ਟਰੈਕਟਰਾਂ ਦੇ ਇਹੀ ਦੋ ਤਿੰਨ ਕਿ ਚੀਜ਼ਾਂ ਹੀ ਹੁੰਦੀਆਂ ਆ ਤੇ ਪਰ ਜੇ ਉਹ ਚੀਜ਼ ਆਪਾਂ ਕਿਸੇ ਦੇ ਥਰੂ ਕਰਾਉਨੇ ਆ ਜਿੱਦਾਂ ਕੋਈ ਹੁਣ ਮੈਸਤਰੀ ਨੂੰ ਕਹ ਰਹੇ ਨੇ ਯਾਰ ਆ ਇਹ ਇਹਨੂੰ ਆਪਾਂ ਇਦਾਂ ਕਰਾਉਣਾ ਹੈ ਵੀ ਇਹ ਪੂਰਾ ਪਟਾਕੇ ਪਾਵੇ ਪਰ ਉਹ ਇਦਾਂ ਵੀ ਯਾਨੀ ਕਿ ਜੇ ਉਹੀ ਕੰਮ ਹੁਣ ਜਿੱਦਾ ਕਹੜੀਏ ਵੀ ਹੱਡੀਆਂ ਵਾਲਾ ਜਿਹੜਾ ਡਾਕਟਰ ਆ ਉਹ ਦਿਲ ਦਾ ਆਪਰੇਸ਼ਨ ਨਹੀਂ ਕਰ ਸਕਦਾ ਹੱਡੀਆਂ ਦਾ ਹੀ ਕਰੂਗਾ ਸੋ ਜਿੱਦਾਂ ਹੁਣ ਕੋਈ ਮੈਸਤਰੀ ਵੀ ਆ ਜਾਂ ਕੋਈ ਵੀ ਆ ਉਹ ਜਿਹੜਾ ਉਹਦਾ ਪ੍ਰੋਫੈਸ਼ਨਲ ਇੰਜਨ ਦਾ ਕੰਮ ਆ ਉਹੀ ਕਰਦਾ ਬਾਕੀ ਜੋ ਚੀਜ਼ਾਂ ਹੁੰਦੀਆਂ ਉਹ ਤਾਂ ਕਹੜੀਏ ਵੀ ਇਦਾਂ ਗਾਹਾਂ ਕਿਸੇ ਤੋਂ ਕਰਾ ਕੇ ਦਿੰਦਾ ਜਾਂ ਕੁਝ ਵੀ ਪਰ ਜੇ ਉਹ ਚੀਜ਼ਾਂ ਆਪਾਂ ਆਪ ਹੀ ਕਰਾ ਲਈਏ ਤੇ ਆਪਣਾ ਕਾਫੀ ਪੈਸੇ ਵੀ ਸੇਵ ਹੋ ਸਕਦੇ ਆ ਤੇ ਆਪਾਂ ਨੂੰ ਉਸ ਚੀਜ਼ ਬਾਰੇ ਨੌਲੇਜ ਵੀ ਵੀ ਹਾਂ ਯਾਰ ਆ ਏਡਾ ਕੰਮ ਆ ਕੋਈ ਏਡਾ ਖਾਸ ਨਹੀਂ ਹੈਗਾ ਵੀ ਐਵੇਂ ਇਹਦੇ ਕਰਕੇ ਆਪਾਂ ਇੰਨੇ ਚਾਦੇ ਦੇਖੀ ਜਾਂਦੇ ਵੀ ਪੈਸੇ ਬਹੁ ਲੱਗਣੇ ਆ 30 40000 ਰੁਪਈਆ ਲੱਗ ਜਾਣਾ ਵੀ ਇਹ ਤਾਂ ਨਾਰਮਲ ਇਨੇ ਕ ਦਾ ਕੰਮ ਆ ਹਨ ਸੋ ਆਪਾਂ ਇਸ ਟੌਪਿਕ ਤੇ ਅੱਜ ਗੱਲ ਕਰਾਂਗੇ ਵੀ ਟਰੈਕਟਰ ਨੂੰ ਮੋਡੀਫਿਕੇਸ਼ਨ ਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਸਟੈਪ ਹੁੰਦਾ ਆ ਵੀ ਉਹ ਹੁੰਦਾ ਆ ਮਤਲਬ ਕੀ ਵੀ ਟਰੈਕਟਰ ਦੇ ਪੰਪ ਦਾ ਜਿਦਾ ਕਹਿ ਲਈਏ ਉਹ ਬੰਦੇ ਦਾ ਦਿਲ ਵੀ ਹੁਣ ਜੇ ਬੰਦੇ ਦਾ ਸਾਲਾ ਸਰੀਰ ਵੀ ਭਾਰ ਵੀ ਕੁਆਂਟਲ ਆ ਬੋਡੀ ਦੇ ਹਿਸਾਬ ਨਾਲ ਵੀ ਜੇ ਉਹਦਾ ਦਿਲ ਹੀ ਹੈ ਨਹੀਂ ਮਤਲਬ ਕਿ ਜਿਵੇਂ ਚਾਹੇ ਕੋਈ ਗੇਮ ਕਰਦਾ ਚਾਹੇ ਵੇਟ ਲਿਫਟਿੰਗ ਕਰਦਾ ਵੀ ਉਹ ਜੇ ਦਿਲ ਹੋਊਗਾ ਉਹਦਾ ਤਾਂ ਫੇਰ ਹੀ ਉਹ 1.5-2 ਕੁਆਂਟਲ ਦੇ ਥੱਲੇ ਜਾ ਕੇ ਲੰਮਾ ਪਊਗਾ अदरवाइज ਨਹੀਂ ਤਾਂ ਜਿੱਦਾਂ ਹੁਣ ਕਈ ਹੁੰਦੇ ਆ ਵੀ ਬੋਡੀ ਵੇਟ ਬਹੁਤ ਜ਼ਿਆਦਾ ਤੇ ਪਰ ਉਦਾਂ ਕਹੀ ਜਾਣਾ ਯਾਰ ਇਦਾਂ ਉੱਤੇ ਨਾ ਡੈਜ ਜਵੇ ਇਦਾਂ ਨਾ ਸੋ ਮਤਲਬ ਕਿ ਇਹ ਵੀ ਕਹਿਣ ਦਾ ਭਾਬੀ ਟ੍ਰੇਨਰ ਦੀ ਸਭ ਤੋਂ ਪਹਿਲਾ ਸਟੈਪ ਜਿਹੜਾ ਮੋਡੀਫਿਕੇਸ਼ਨ ਕਰਦਾ ਉਹ ਇਹਦਾ ਪੰਪ ਹੁੰਦਾ ਆ ਇਹਦੇ ਵਿੱਚ ਜਾਨੀ ਕਿ ਜਿੱਦਾਂ ਹੁਣ ਆਪਾਂ ਇਹਦਾ ਵੀ ਕਰਾਇਆ ਪੰਪ ਇਹਦਾ ਚਲੋ ਥੋੜਾ ਹੋਰ ਜਗਾੜੂ ਜੇ ਕੰਮ ਜਿਹਦਾ ਕਰਾਇਆ ਵੀ ਬੱਡਾ ਜ਼ਿਆਦਾ ਕੁਝ ਕਹਿ ਲਈਏ ਤੇ ਆ ਜਿਹੜਾ ਜਿੱਦਾ ਐਸ ਟਰੈਕਟਰ ਦੇ ਵਿੱਚ ਪੰਪ ਆ ਇਹ ਆਪਾਂ ਨਾਰਮਲੀ ਇਹਨੂੰ ਮੋਡੀਫਿਕੇਸ਼ਨ ਦਿੱਤੀ ਆ ਨੋਜਲਾਂ ਤੇ ਪੰਪ ਨੂੰ ਬਟ ਹੋਰ ਇਹਦੇ ਵਿੱਚ ਜਿੱਦਾ ਕੋਈ ਕੁਝ ਨਹੀਂ ਕਰਾਇਆ ਜਿਹੜੇ ਭਰਾ ਆਪਣੇ ਨਾਲ ਜਿਹਦਾ ਪਹਿਲਾਂ ਤੇ ਜੁੜੇ ਉਹਨਾਂ ਨੂੰ ਪਤਾ ਆਪਣੇ ਕੋਲ ਇੱਕ ਟਰੈਕਟਰ ਹੋਰ ਹੁੰਦਾ ਸੀ ਉਹਦੇ ਵੀ ਆਪਾਂ ਸਿਰਫ ਟਰਬੋ ਨੂੰ ਥੋੜੀ ਜੀ ਮੋਡੀਫਿਕੇਸ਼ਨ ਦਿੱਤੀ ਸੀ ਤੇ ਸੈਕੰਡ ਨੰਬਰ ਪੰਪ ਉਹਦਾ ਮੋਡੀਫਿਕੇਸ਼ਨ ਕਰਾਇਆ ਸੀ ਹੋਰ ਕੋਈ ਇਦਾਂ ਦਾ ਨਹੀਂ ਕਿਉਂਕਿ ਆਪਾਂ ਨੂੰ ਇਹ ਹੁੰਦਾ ਵੀ ਬਾਕੀ ਜਿਦਾਂ ਇਹ ਵੀ ਹੈ ਜਿੰਨਾ ਮਾਜੀ ਟਰੈਕਟਰ ਨੂੰ ਦੁਆ ਕਰੀ ਜੋ ਕਰੀ ਵੀ ਇਹ ਇੱਕ ਟਰੈਕਟਰ ਦੋ ਟਰੈਕਟਰਾਂ ਦਾ ਮਗਾਵਲਾ ਨਹੀਂ ਕਰ ਸਕਦਾ ਇਹ ਹੋ ਸਕਦਾ ਵੀ ਜਿੱਦਾਂ ਹੁਣ ਹਾਂ ਕਿਤੇ ਟਰਾਲੀ ਖੁੱਭ ਗਈ ਜੇ ਥੱਲੇ ਪੈਰ ਪੂਰ ਆੜਦੇ ਆ ਚਲ ਇਹ ਆ ਵੀ ਟਰੈਕਟਰ ਦੀ ਮੋਡੀਫਿਕੇਸ਼ਨ ਕੀਤੀ ਹੋਈ ਥੋੜਾ ਜ਼ੋਰ ਜੂ ਲਾ ਕੇ ਕੱਲਾ ਪੱਟ ਕੇ ਲੈਊ ਪਰ ਇਹ ਜੇ ਥੱਲੇ ਖੱਤਾ ਗਿੱਲਾ ਹੈ ਜਾਂ ਖੁੱਭੀ ਜਾਂਦੀ ਟਰਾਲੀ ਦੇ ਮੂਰੇ ਫੇਜੋਂ ਪੰਜ ਟਰੈਕਟਰ ਵੀ ਪਾਏ ਹੁਣ ਫੇ ਉਹਨਾਂ ਨਾਲ ਵੀ ਨਹੀਂ ਹੈਲਦੀ ਹਨ ਤੇ ਸੋ ਜੇ ਜਿੱਦਾਂ ਤੁਸੀਂ ਚਾਹੁੰਦੇ ਆ ਵੀ ਹਾਂ ਆਪਣਾ ਟਰੈਕਟਰ 55 60 ਹਸ ਪਾਵਰ ਦਾ ਆ ਵੀ ਆਪਾਂ ਨੂੰ ਲੱਗਦਾ ਆ ਵੀ ਉਹ ਵਧੀਆ ਪਰਫਾਰਮੈਂਸ ਨਹੀਂ ਦਿੰਦਾ ਤੇ ਤੇਲ ਦਾ ਖਰਚਾ ਥੋੜਾ ਵੱਧਿਆ ਤੇ ਇਹਦਾ ਸਭ ਤੋਂ ਪਹਿਲਾ ਸਟੈਪ ਆ ਵੀ ਉਹਦਾ ਪੰਪ ਮੋਡੀਫਿਕੇਸ਼ਨ ਕਰਾਓ ਪੰਪ ਵੀ ਮੋਡੀਫਿਕੇਸ਼ਨ ਇਦਾਂ ਜਾਨੀ ਕਿ ਜੇ ਹੁਣ ਆਪਾਂ ਕਿਸੇ ਮਿਸਤਰੀ ਦੇ ਜਾਂ ਕਿਸੇ ਦੇ ਵੀ ਲੈ ਕੇ ਜਾਂਦੇ ਆ ਉਹ ਇੱਕ ਹੋ ਜਾਂਦਾ ਇੱਕ ਡਾਇਰੈਕਟਲੀ ਆਪਾਂ ਆਪ ਜਾਣਾ ਸਿੱਧੇ ਇੱਕ ਹੁੰਦਾ ਆਪਾਂ ਕਿਸੇ ਦੇ ਥਰੂ ਹਨਾ ਸੋ ਇਹ ਹੋ ਜਾਂਦਾ ਵੀ ਜਦੋਂ ਹੁਣ ਆਪਾਂ ਕਿਸੇ ਦੇ ਥਰੂ ਕਰਦੇ ਆ ਚਲੋ ਅਗਲੇ ਦੀ ਵੀ ਥੋੜੀ ਜ਼ਿੰਮੇਵਾਰੀ ਹੋ ਜਾਂਦੀ ਏ ਵੀ ਕੰਨੂ ਪੰਪ ਨੂੰ ਕੁਝ ਹੋ ਗਿਆ ਬਾਈ ਚਾਂਸ ਅਦਰਵਾਈਜ਼ ਇਦਾਂ ਦਾ ਕੋਈ ਨਹੀਂ ਹੁੰਦਾ ਵੀ ਪੰਪ ਨੂੰ ਕੁਝ ਹੋ ਜਵੇ ਕਹਿੰਦਾ ਭਾਬੀ ਵੀ ਉਹ ਫੇ ਅਗਲੇ ਦੀ ਇੱਕ ਰਿਸਪੋਨਸੀਬਿਲਟੀ ਹੁੰਦੀ ਆ ਆਪਾਂ ਜਦੋਂ ਹੁਣ ਜਿਹੇ ਮੈਸਤਰੀਓ ਕਰਾਇਆ ਆ ਆਪਾਂ ਜਾ ਕੇ ਉਹਨੂੰ ਹੀ ਫੜਨਾ ਹੁੰਦਾ ਸੋ ਇਸ ਕਰਕੇ ਜਦੋਂ ਉਹ ਵਿੱਚ ਥੋੜਾ ਜਿਹਾ ਖਰਚਾ ਐਡ ਆਨ ਹੋਰ ਵੱਖਰਾ ਹੋ ਜਾਂਦਾ ਪਰ ਇਹਦੇ ਵਿੱਚ ਇਦਾਂ ਦੀ ਕੋਈ ਦਿੱਕਤ ਨਹੀਂ ਵੀ ਇਹਨੂੰ ਕੋਈ ਪ੍ਰੋਬਲਮ ਹੋਊਗੀ ਜਾਂ ਇਹਦੇ ਕਰਕੇ ਕੋਈ ਕੁਝ ਹੋ ਜਾਊਗਾ ਸੋ ਇਹ ਪੰਪ ਦੋ ਤਰ੍ਹਾਂ ਦਾ ਮੋਡੀਫਿਕੇਸ਼ਨ ਹੁੰਦਾ ਇੱਕ ਹੁੰਦਾ ਹਾਫ ਹਾਫ ਦਾ ਮਤਲਬ ਇਹ ਹੋ ਜਾਂਦਾ ਵੀ ਜਦੋਂ ਆਪਾਂ ਖੇਤੀਬਾੜੀ ਕਰਦੇ ਆ ਉਰੇ ਬੈਠੇ ਤਾਂ ਇਹ ਆਪਾਂ ਵੱਡੇ ਇੰਪਲੀਮੈਂਟ ਪਾ ਲਈਏ ਚਾਹੇ ਕੁਝ ਵੀ ਵੀ ਟਰੈਕਟਰ ਦਬੂਗਾ ਨਹੀਂ ਪਿੱਛੋਂ ਜਾਨਕਿ ਇਹ ਆ ਵੀ ਟਾਇਰ ਘਮਾ ਘਮਾ ਕੇ ਖੁੱਤ ਪਾਈ ਜਾਊ ਤੇ ਤੇਲ ਦਾ ਖਰਚਾ ਇਹ ਆ ਵੀ ਜਿੱਥੇ ਅੱਗੇ ਲੋਡ ਲੈਂਦਾ ਸੀਗਾ ਉੱਥੇ ਰਿਲੈਕਸ ਹੋ ਕੇ ਟਰੈਕਟਰ ਚੱਲੂ ਅੰਡਰ ਲੋਡ ਹੋ ਕੇ ਸੋ ਇਹ ਕਿ ਇਹ ਵੀ ਬਹਿਮ ਐ ਵੀ ਜਿਹਦਾ ਕਹਿੰਦੇ ਵੀ ਪੰਪ ਮੋਡੀਫਿਕੇਸ਼ਨ ਕਰਾਉਣਾ ਟਰੈਕਟਰ ਤੇਲ ਬਹੁਤ ਜ਼ਿਆਦਾ ਖਾਂਦਾ ਤੇਲ ਦੀ ਐਵਰੇਜ ਸਮਾਂ ਬਣਦੀ ਆ ਜਾਨਕਿ ਜੇ 8 8 ਲੀਟਰ ਘੰਟੇ ਦਾ ਟਰੈਕਟਰ ਤੇਲ ਖਾ ਰਿਹਾ ਹੈ ਤਾਂ ਉਹ ਹੱਦੋਂ ਹੱਦ ਨਹੀਂ 7.5 ਜਾਂ 8 ਤੋਂ ਤਾਂ ਨਹੀਂ ਗਾਹ ਨਹੀਂ ਜਾਊਗਾ ਜਾਨਕਿ ਕਿਹੜੀ ਐ ਵੀ ਅੱਧਾ ਗਿਟਰ ਦਾ ਮੈਕਸੀਮਮ ਟਰੈਕਟਰ ਹੀ ਐਵਰੇਜ ਘੱਟ ਤੇਲ ਖਾਂਦਾ ਕਿਉਂਕਿ ਉਹ ਇਦਾਂ ਹੋ ਜਾਂਦਾ ਵੀ ਓਵਰਲੋਡ ਹੋਣੋਂ हट ਜਾਂਦਾ ਆ ਜੇ ਹੁਣ ਆਪਾਂ ਸੁਪਰ ਸੀਡਰ ਤੇ ਚਲਾ ਰਹੇ ਆ 8 ਫੁੱਟਾਂ ਜਾਂ ਜਿੱਦਾਂ ਥੋੜਾ ਠੋਕ ਕੇ ਚਲਾਉਣੇ ਹੋਣੇ ਉਥੇ ਦਮ ਜ ਆ ਉਹਦਾ ਘੁਟੇ ਰਹਿਣਾ ਕਿੱਥੇ ਹੋਣੇ ਫਿਰ ਰਿਲੈਕਸ ਹੋ ਕੇ ਚੱਲਣਾ ਹਨ ਸੋ ਇਦਾਂ ਦੀਆਂ 2-4 ਚੀਜ਼ਾਂ ਹੋ ਜਾਂਦੀਆਂ ਸੋ ਇਹ ਆ ਵੀ ਜੇ ਕਿਸੇ ਮੇਰੇ ਭਰਾ ਨੂੰ ਕੋਈ ਵੀ ਇਦਾਂ ਲੱਗਦਾ ਹੁੰਦਾ ਜ਼ਰੂਰ ਵੈਲਕਮ ਹੈ ਵੀ ਮੈਸੇਜ ਕਰਿਆ ਕਰੋ ਚੱਲ ਜੇ ਨੰਬਰ ਇਦਾਂ ਹੁੰਦਾ ਵੀ ਆਪਾਂ YouTube ਤੇ ਕਮੈਂਟ ਚ ਨਹੀਂ ਸ਼ੇਅਰ ਕਰ ਸਕਦੇ ਹਨਾ ਸੋ ਚਲੋ ਮੇਰਾ ਇਨਸਟਾ ਆਈਡੀ ਜਿਹਨਾਂ ਕੋਈਆਂ ਭਰਾਵਾਂ ਕੋ ਜਿੱਦਾਂ ਸਾਰਿਆਂ ਨੂੰ ਪਤਾ ਲੱਗ ਗਿਆ ਜਾਂਦਾ ਵੀ ਉਹ ਜ਼ਰੂਰ ਮੈਸੇਜ ਕਰ ਸਕਣ ਵੀ ਇਦਾਂ ਦੀ ਹਨਾ ਆਪਾਂ ਜਿੱਦਾਂ ਵੀ ਉਹਨਾਂ ਦੇ ਯਾਨਕੀ ਜਵਾਬ ਜ਼ਰੂਰ ਦਵਾਂਗੇ ਸੋ ਹੋਰ ਗੱਲ ਕਰਦੇ ਆਂ ਆਪਾਂ ਮੇਨ ਮੋਡੀਫਿਕੇਸ਼ਨ ਦੀ ਵੀ ਜੇ ਤੁਸੀਂ ਆਪਣੇ ਟਰੈਕਟਰ ਦੀ ਪਰਫਾਰਮੈਂਸ ਵਧੀਆ ਕਰਾਉਣੀ ਚਾਹੁੰਦੇ ਆਂ ਵੀ ਹਾਂ ਵੀ ਤੇਲ ਜ਼ਿਆਦਾ ਖਾਂਦਾ ਹੈ ਇਹਨੂੰ ਪੰਪ ਨੂੰ ਕਿਸੇ ਵਧੀਆ ਮਿਸਤਰੀ ਦੇ ਕੋਲ ਚਾਹੇ ਜਿੱਦਾਂ ਹੁਣ ਆਮ ਆਪਾਂ ਘਰੇ ਵੀ ਖਿਲਾ ਲੈਂਦੇ ਆ ਹਨਾ ਪੰਪ ਨੂੰ ਖਿਲਾਓ ਠੀਕ ਆ ਪੰਪ ਨੂੰ ਖਿਲਾ ਕੇ ਤੇ ਨਾਲ ਇਹਦੇ ਤਿੰਨੀ ਤਿੰਨੀ ਨੌਜਲਾ ਪਟਾਓ ਨੋਜਲਾ ਪਲੱਸ ਪੰਪ ਨੂੰ ਜਿੱਦਾਂ ਹੁਣ ਆਪਣੇ ਇੰਨੀ ਕੀ ਜਾਣਕਾਰੀ ਬੰਦੇ ਨੂੰ ਹੋਈ ਜਾਂਦੀ ਆ ਵੀ ਜਿਹੜਾ ਕੋਈ ਵਧੀਆ ਪੰਪ ਦਾ ਕਾਰੀਗਰ ਆ ਮੈਸਤਰੀ ਜਿਹਦਾ ਆਪਣੇ ਏਰੀਆ 'ਚ ਹੁੰਦਾ ਕਈ ਵਾਰੀ ਕੋਈ ਜੱਜ ਦਾ ਹੁਣ ਆਪਣੇ ਜਦਾ ਜਿੱਦਾਂ ਲੁਧਿਆਣੇ ਆਵਾ ਡੀਲ ਸਰਵਿਸ ਹੋ ਗਿਆ ਤੇ ਭੋਗਪਾਉ ਟਾਂਡੇ ਵੱਲ ਇੱਧਰ ਹੀਰਾ ਪਾਜੀ ਆ ਭੁੱਲਰ ਮਹਾਲੀ ਪਾਜੀ ਆ ਜਿੱਦਾਂ ਇਹਨਾਂ ਦੇ ਆਪਣੇ ਕਿਸੇ ਵੀ ਕਾਰੀਗਰ ਨੂੰ ਜਾਂ ਜਿੱਦਾਂ ਏਜੰਸੀ 'ਚੋਂ ਜਿੱਥੇ ਵੀ ਆ ਪੰਪ ਨੂੰ ਖਲਾਓ ਨੋਜਲਾ ਪਟਾਓ ਪਟਾ ਕੇ ਇਹਨੂੰ ਪਾਓ ਝੋਲੇ ਚ ਤੇ ਲੈ ਜਾਓ ਆਪਣੇ ਆਪ ਡਾਇਰੈਕਟ ਆਪ ਲੈ ਕੇ ਜਾਓ ਆਪ ਲੈ ਜਾ ਕੇ ਅਗਲੇ ਨੂੰ ਦੱਸੋ ਵੀ ਹਾਂ ਵੀ ਭਾਈ ਆਹਾ ਸਾਡਾ ਕੀਤਾ ਆ ਵੀ ਆਹਾ ਹਟ੍ਰੈਕਟਰ ਨੂੰ ਮਤਲਬ ਕਿ ਪ੍ਰੋਬਲਮ ਆ ਰਹੀ ਆ ਵੀ ਅਸੀਂ ਇਹਨੂੰ ਮੋਡੀਫਿਕੇਸ਼ਨ ਕਰਾਉਣੀ ਆ ਸੋ ਉਹਦੇ ਨਾਲ ਇਹ ਹੋ ਜਾਂਦਾ ਵੀ ਜਿੱਦਾਂ ਤੁਹਾਨੂੰ ਇੱਕ ਤਾਂ ਇਹ ਪਤਾ ਲੱਗਦਾ ਵੀ ਜੇ ਤੁਹਾਡਾ ਕਈ ਵਾਰੀ ਇਦਾਂ ਵੀ ਜਾਨਕੀ 12 ਤੋਂ ਲੈ ਕੇ 20 ਹਜ਼ਾਰ ਦੇ ਵਿੱਚ ਵਿੱਚ ਵਧੀਆ ਪੰਪ ਮੋਡੀਫਿਕੇਸ਼ਨ ਹੋ ਜਾਂਦੀ ਹੈ ਐਨ ਪੂਰਾ ਸਿਰੇ ਵਾਲਾ ਉਹਦੇ ਵਿੱਚ ਇਹ ਦਿੱਕਤ ਹੁੰਦੀ ਹੈ ਵੀ ਕਈ ਵਾਰੀ ਜਿੱਦਾਂ ਹੁਣ ਆਪਾਂ ਸਾਰਾ ਪੰਪ ਖੋਲ ਕੇ ਦੁਬਾਰਾ ਜਦੋਂ ਉਹਨਾਂ ਨੇ ਫਿੱਟ ਕਰਕੇ ਦੇਣਾ ਹੁੰਦਾ ਆ ਸੋ ਉਹਦੇ ਵਿੱਚ ਇਹ ਹੋ ਜਾਂਦਾ ਕਿਈ ਵਾਰੀ ਤੁਹਾਡਾ ਕੋਈ ਇਦਾਂ ਦਾ ਸਮਾਨ ਵਿੱਚ ਜਿਹੜਾ ਖਰਾਬ ਹੁੰਦਾ ਆ ਜਾਂ ਜਿੱਦਾਂ ਮਤਲਬ ਕਿ ਆਪਣੀ ਟਰੈਕਟਰ ਨੂੰ 4-5 ਸਾਲ ਹੋ ਗਏ ਹੋਰ 2-4 ਮਹੀਨੇ ਚੱਲ ਕੇ ਉਹ ਵਿੱਚੋਂ ਘਸ ਜਾਣਾ ਜਾਂ ਕੁਝ ਵੀ ਉਹ ਆਪਣਾ ਹੋ ਜਾਂਦਾ ਵੱਖਰਾ ਵੀ ਉਹ ਆਪਣਾ ਮਾਈਂਡ ਆ ਵੀ ਆਪਾਂ ਦੁਬਾਰਾ ਫੇ ਉਸ ਕੰਜਰਖਾਨੇ ਜੇ ਚ ਪੈਣਾ ਕਿ ਹੁਣ ਜਦੋਂ ਇੱਕ ਵਾਰੀ ਖੁੱਲਿਆ ਤਾਂ ਵੀ ਇਹਦਾ ਸਾਰਾ ਓਕੇ ਕਰਾ ਲਈਏ ਸੋ ਇਹ ਜਿੰਨੀ ਮੋਡੀਫਿਕੇਸ਼ਨ ਦੀ ਇਹਦੀ ਗੇਮ ਆ ਕੱਲੇ ਦੀ ਦਾਸ ਕਹ ਯਾਰ 8-10000 ਤੋਂ ਲੈ ਕੇ 20000 ਦੇ ਵਿੱਚ ਵਿੱਚ ਯਾਨੀ ਕਿ 20000 ਚ ਤਾਂ ਫਿਰ ਉਹ ਸਿਰੇ ਵਾਲਾ ਹੀ ਕੰਮ ਹੋ ਜਾਂਦਾ ਯਾਨੀ ਕਿ ਆ ਡੈਫਨ ਡੂਫਰਮ ਮਤਲਬ ਕਿ ਹੋਰ ਜੇ ਤੁਹਾਡਾ ਵਿੱਚ ਉਹ ਪੰਪ ਦਾ ਕਈ ਕੁਛ ਪੈਣ ਵਾਲੇ ਪਲੰਜਰ ਪਲੰਜਰ ਹਨ ਤੇ ਪੈਸਟ ਵਗੈਰਾ ਜਿੱਦਾਂ ਉਹ ਸਾਰਾ ਕੁਝ ਓਵਰ ਆਲ ਹੋ ਜਾਂਦਾ ਇੰਨੇ ਕਿਚ ਤਾਂ ਤੇ ਨਾਲ ਫਿਰ ਇਹ ਆ ਵੀ ਯਾਨੀ ਕਿ ਜਿੱਦਾਂ ਹੁਣ ਨੋਜ਼ਲਾਂ ਪਟਾ ਕੇ ਨੋਜ਼ਲਾਂ ਦੇ ਨਾਲ ਫਿਰ ਜਦੋਂ ਲੈ ਕੇ ਜਾਂਦੇ ਆ ਇੱਕ ਤਾਂ ਨੋਜ਼ਲਾਂ ਦਾ ਪ੍ਰੈਸ਼ਰ ਚੈੱਕ ਹੋ ਜਾਂਦਾ ਵੀ ਚਾਹੇ ਕੋਈ ਚੂਕ ਚੂਕ ਜਾਂ ਕੁਛ ਵੀ ਆ ਸੈਕੰਡ ਨੰਬਰ ਇਹ ਆ ਵੀ ਜਿੱਦਾਂ ਫਿਰ ਪ੍ਰੈਸ਼ਰ ਵੱਧ ਜਾਂਦਾ ਆ ਥੋੜਾ ਜਿਹਾ ਤੇ ਜੇ ਤੁਸੀਂ ਆਪਣੇ ਟਰੈਕਟਰ ਨੂੰ ਬਾਲਾ ਇਦਾਂ ਕੁਝ ਨਹੀਂ ਹਨਾ ਕਰਾਉਣਾ ਮੰਗਦੇ ਤੇ ਜਿੱਦਾਂ ਹੁਣ ਆਪਣੇ ਆ ਜਨੂਅਲ ਟਰੈਕਟਰ ਆ ਵੀ ਇਦਾਂ ਵੀ ਇਹਦੇ ਮਗਰ 13 ਹਾਲ ਪਾ ਲੋ ਜਿਹੇ ਜਿੱਦੀ ਮਾਜੀ ਟਰਾਲੀ ਵੀ ਇਹ ਇਦਾਂ ਵੀ ਪਟਾਕੇ ਪਾਉਂਦਾ ਪੂਰੇ ਸੋ ਆਪਾਂ ਇਹਦਾ ਕੀ ਕਰਾਇਆ ਆਪਾਂ ਇਹਦਾ ਪੰਪ ਮੋਡੀਫਿਕੇਸ਼ਨ ਕਰਾਇਆ ਤੇ ਨਾਲ ਪਲੱਸ ਨੋਜਲਾ ਜਿੱਦਾਂ ਨੋਜਲਾ ਰਹੇ ਹੁੰਦਾ ਵੀ ਫੇ ਉਹ ਮੈਸਤਰੀ ਪ੍ਰੈਸ਼ਰ ਜਿੱਦਾ ਵਧ ਜਾਂਦਾ ਨਾਲ ਹੀ ਤੇ 200 ਜਿੱਦਾਂ 240 200 260 ਤੱਕ ਵੀ ਹੋ ਜਾਂਦਾ ਕੰਪਨੀ ਵੱਲੋਂ ਇਹ ਹੁੰਦਾ ਵੀ ਜਿੱਦਾਂ ਥੋੜਾ ਜਿਹਾ ਪ੍ਰੈਸ਼ਰ ਨੋਜਲਾ ਦਾ ਘਟ ਹੁੰਦਾ ਆ ਇਹ ਸੋ ਐਵੇਂ ਦਾ ਮੇਰੇ ਹਿਸਾਬ ਨਾਲ ਆਪਣੇ ਕਿਸੇ ਕਾਰੀਗਰ ਜਾਣਦੇ ਮੈਸਤਰੀ ਨੂੰ ਜੋ ਆਪਣੀ ਏਜੰਸੀ 'ਚ ਮੈਸਤਰੀ ਤੋਂ ਪੰਪ ਖਲਾਓ ਉਹਨੂੰ ਖੋਲਣ ਦੇ ਕਸਣ ਦੇ ਕਾਰੀਗਰ ਹੋਣਾ ਚਾਹੀਦਾ ਬਟ ਇਹ ਨਹੀਂ ਵੀ ਜਦਾਂ ਆਹ ਨਾਟ ਖੋਲੇ ਤੇ ਚੱਕ ਲਿਆ ਵੀ ਮੁੜ ਕੇ ਉਹਦਾ ਟਾਈਮ ਗਲਤ ਹੋ ਜਵੇ ਤੇ ਸੋ ਮੇਰੇ ਹਿਸਾਬ ਦੇ ਨਾਲ ਇਹ ਜਾਨੀ ਕਿ ਸਭ ਤੋਂ ਬੈਸਟ ਆ ਵੀ ਆਪ ਖਲਾਓ ਆਪ ਲੈ ਕੇ ਜਾਓ ਐਵੇਂ ਆਪਾਂ ਜਦੋਂ ਹੁਣ ਕਈ ਵਾਰੀ ਕਿਸੇ ਮੈਸਤਰੀ ਕਿੱਦਾਂ ਕਿੰਨਾ ਚਿਰ ਵੇਟ ਕਰਦੇ ਰਹਿੰਦੇ ਨੇ ਕਾਰਨ ਤਾਂ ਉਹਨੇ ਵੀ ਇਹੀ ਕਸ਼ੀ ਹੁੰਦਾ ਹੈ ਹਨਾ ਕਿਉਂਕਿ ਜੇ ਹੁਣ ਕੋਈ ਇੰਜਨ ਆ ਦਾ ਮਿਸਤਰੀ ਆ ਕੋਈ ਪਿਸਟਨਾਂ ਦਾ ਜ ਕਾਹੇ ਦਾ ਉਹਨੇ ਪੰਪ ਦਾ ਕੰਮ ਤਾਂ ਪੰਪ ਵਾਲੇ ਤੋਂ ਵੀ ਕਰਾ ਕੇ ਦੇਣਾ ਆਪਾਂ ਨੂੰ ਸੋ ਇਹ ਹੋ ਜਾਂਦਾ ਵੀ ਉਹਨਾਂ ਕੰਮ ਆਪਾਂ ਆਪ ਕਰਾਈਏ ਤੇ ਆਪਾਂ ਪੈਸੇ ਵੀ ਸੇਵ ਕਰ ਸਕਦੇ ਆ ਜਿੱਥੇ ਆਪਣੇ ਜ਼ਿਆਦਾ ਪੈਸੇ ਲੱਗਣੇ ਆ ਉਥੇ ਅੱਧੇ ਪੈਸੇਾਂ 'ਚ ਕੰਮ ਹੋ ਜਾਂਦਾ ਆ ਸੋ ਇਹ ਇੱਕ ਬਾਕੀ ਜਿੱਦਾਂ ਹੁਣ ਟਰਬੋ ਹੋ ਗਿਆ ਹੋਰ ਕੰਮ ਉਹ ਤਾਂ ਚਲੋ ਬਾਅਦ ਦੀ ਗੱਲ ਆ ਵੀ ਜੇ ਤੁਸੀਂ ਆਪਣੇ ਟਰੈਕਟਰ ਦੀ ਵਧੀਆ ਤੁਸੀਂ ਕਹਿੰਦੇ ਆ ਵੀ ਐਵਰੇਜ ਵੀ ਪੂਰੀ ਦਵੇ ਤੇ ਟਰੈਕਟਰ ਪੂਰੇ ਪਟਾਕੇ ਪਾਵੇ ਪੰਪ ਦੀ ਮੋਡੀਫਿਕੇਸ਼ਨ ਕਰਾਓ ਪੰਪ ਖਲਾਓ ਪੰਪ ਦੇ ਨਾਲ ਨੌਜਲਾ ਪਟਾ ਤੇ ਕਿਸੇ ਬੜੀਆ ਕਾਰੀਗਰ ਵਾਲੇ ਜਿਹੜਾ ਤੁਹਾਡੇ ਏਰੀਏ 'ਚ ਜਾਂ ਕੋਈ ਆਪਣੇ ਫੇਮਸ ਜਿੱਦਾਂ ਹੁਣ ਪਤਾ ਹੀ ਆ ਤਿੰਨ ਚਾਰ ਆਪਣੇ ਜਿੱਦਾਂ ਮੈਂ ਦੱਸਿਆ ਹੀ ਆ ਭੁੱਲਰ ਪਾਜੀ ਆ ਵਾ ਡੀਜ਼ਲ ਲੁਧਿਆਣਾ ਹੀਰਾ ਟਾਂਡਾ ਜਿੱਦਾਂ ਹੋਰ ਵੀ ਹੈਗੇ ਆ ਕਾਫੀ ਜਿੱਦਾਂ ਹਨਾ ਵੀ ਆਪਾਂ ਜਿੰਨਾਂ ਤੋਂ ਖਾਸ ਕਰਕੇ ਕੰਮ ਕਰਾ ਹਟੇ ਆ ਜਾਂ ਕਰਾਉਂਦੇ ਆ ਸੋ ਏਡਾ ਵੱਡਾ ਕੋਈ ਇਹ ਹੈ ਨਹੀਂਗਾ ਕਿ ਕਿਸ ਵੀ ਜਿਹੜਾ ਇਹ ਤੇ 25 30 40000 ਰੁਪਏ ਦੀ ਗੱਲ ਜਾਣੀ ਆ ਤੇ ਯਾਨੀ ਕਿ 10000 ਤੋਂ ਲੈ ਕੇ 15 20 ਲੱਗ ਸਕਦਾ 15 ਦੇ ਵਿੱਚ ਵੀ ਉਹ ਬਾਕੀ ਇਹ ਹੋ ਜਾਂਦਾ ਵੀ ਤੁਹਾਡੇ ਪੰਪ ਦੀ ਵਿੱਚੋਂ ਕੰਡੀਸ਼ਨ ਕਿਦਾਂ ਦੀ ਹੈ ਵੀ ਕੋਈ ਹੋਰ ਸਮਾਨ ਜਿਹੜਾ ਜਿੱਦਾਂ ਡੈਮੇਜ ਹੋਇਆ ਜਾਂ ਡੈਮੇਜ ਹੋਣ ਵਾਲਾ ਹੈ ਜਾਂ ਇਨ ਫਿਊਚਰ ਹੋਰ 5 6 ਮਹੀਨੇ ਚੱਲ ਕੇ ਉਹ ਚੀਜ਼ ਉਹ ਫੇਰ ਬੰਦਾ ਇਹ ਸੋਚ ਲੈਂਦਾ ਵੀ ਹੁਣ ਤਾਂ ਇੱਕ ਵਾਰੀ ਖੁੱਲਿਆ ਵੀ ਜੋ ਜੋ ਕਸ਼ੇ ਦਾ ਹੋਣ ਵਾਲਾ ਕਰਾ ਲਈਏ ਯਾਨੀ ਕਿ 18000 ਦੇ ਵਿੱਚ ਵਿੱਚ 18 20 ਤੋਂ ਲੈ ਕੇ 10 ਤੋਂ ਲੈ ਕੇ 20 ਦੇ ਵਿੱਚ ਵਿੱਚ ਸਾਰਾ ਹੀ ਤੁਹਾਡਾ ਇਹ ਕੰਮ ਓਕੇ ਹੋ ਜਾਂਦਾ ਸੈਕੰਡ ਨੰਬਰ ਇੱਕ ਇਹ ਵੀ ਹੋ ਜਾਂਦਾ ਜਦੋਂ ਆਪਾਂ ਆਪ ਪੰਪ ਲੈ ਕੇ ਜਾਂਦੇ ਹੁਣ ਹ ਹੁਣ ਕਈ ਭਰਾਵਾਂ ਨੇ ਕੰਮ ਦਾ ਗੁੱਸਾ ਹੀ ਹੈ ਵੀ ਕਈ ਮੈਸਤਰੀ ਇਦਾਂ ਦੇ ਵੀ ਹੈ ਜਾਨੀ ਕਿ ਉਹ ਹੁਣ ਕਿਸੇ ਨੂੰ ਮੇਰੇ ਵਰਗੇ ਨੂੰ ਬਈ ਬਿਲਕੁਲ ਨਹੀਂ ਨੌਲੇਜ ਹੈਗੀ ਜਾਂ ਕਿਸੇ ਨੂੰ ਉਹ ਕੀ ਕਰਦੇ ਆ ਮਾੜਾ ਮੋਟਾ ਪ੍ਰੈਸ਼ਰ ਜਾਂ ਵਧਾ ਕੇ ਬਸ ਇਥੋਂ ਤੇਲ ਵਧਾ ਰਹੇ ਨੇ ਤੇ ਕਹਿੰਦੇ ਜੀ ਤੁਹਾਡਾ ਪੰਪ ਮੋਡੀਫਿਕੇਸ਼ਨ ਕਰਤਾ ਤੇ ਪਰ ਇਹ ਹੈ ਜਿੱਦਾਂ ਜੇ ਆਪ ਆਪ ਖਲਾਕ ਖੋਲ ਦੇ ਖਲਾ ਕੇ ਪਲੱਸ ਨੌਜਲਾ ਪਟਾ ਕੇ ਆਪ ਆਪਾ ਲੈ ਕੇ ਜਾਂਦੇ ਆ ਫਿਰ ਅਗਲੇ ਨਾਲ ਆਪਣੀ ਇੱਕ ਡਾਇਰੈਕਟ ਡਾਇਰੈਕਟ ਮੀਟਿੰਗ ਹੋ ਜਾਂਦੀ ਆ ਵੀ ਭਾਈ ਆਹ ਚੀਜ਼ ਸਾਨੂੰ ਚਾਹੀਦੀ ਆ ਤੇ ਦੂਜਾ ਨੰਬਰ ਇਹ ਹੋ ਜਾਂਦਾ ਵੀ ਆਪਾਂ ਨੂੰ ਤਸੱਲੀ ਹੋ ਜਾਂਦੀ ਵੀ ਹਾਂ ਵੀ ਅਸੀਂ ਆਏ ਸੀ ਤੇ ਆ ਚੀਜ਼ ਕਰਾਈ ਆ ਤੇ ਸੋ ਹੋਰ ਮੇਰਾ ਭਰਾਏ ਮੈਂ ਇੱਦਾਂ ਵੱਡੇ ਝਮੇਲੇ ਚ ਨਾ ਪਾਓ ਵੀ ਹਾਂ ਫਲਾਣੇ ਦੇ ਕੋਲ ਜਾਂ ਕਿਦਾਂ ਮੇਰੇ ਹਿਸਾਬ ਦੇ ਨਾਲ ਵੀ ਜੇ ਤੁਸੀਂ ਘੱਟ ਪੈਸੇ ਚ ਪੂਰੀ ਜਨ ਸਵਾਦ ਵੀ ਲੈਣਾ ਚਾਹੁੰਦੇ ਆ ਪਾਵਰ ਵੀ ਵਧਾਉਣੀ ਚਾਹੁੰਦੇ ਆ ਸੋ ਪੰਪ ਨੂੰ ਆਪ ਹੀ ਖਲਾਓ ਕਿਸੇ ਕਾਰੀਗਰ ਮਹਤਰੀ ਤੋਂ ਨੌਜਲਾ ਪਟਾਓ ਤੇ ਇਹਨੂੰ ਝੋਲੇ ਚ ਪਾ ਕੇ ਲੈ ਜਾਓ ਵੀ ਹਾਂ ਭਾਈ ਆਪਣੀ ਇੰਨੇ ਕ ਖਿੱਤਿਆਂ ਦੀ ਖੇਤੀ ਆ ਵੀ ਟਰੈਕਟਰ ਆਹ ਕੰਮ ਕਰਦਾ ਤੇ ਆਪ ਨੂੰ ਇਦਾਂ ਦਾ ਚੱਲਣਾ ਚਾਹੀਦਾ ਆ ਤੇ ਉਹਨਾਂ ਨੂੰ ਦੋ ਤਿੰਨ ਘੰਟੇ ਤੁਹਾਨੂੰ ਐਣ ਰੈਡੀ ਕਰਕੇ ਦੇ ਦੇਣਾ ਤੇ ਬਾਕੀ ਜਿੱਦਾਂ ਜੇ ਹੁਣ ਫਿਰ ਕੋਈ ਮੁਕਾਬਲਾ ਜਾਂ ਟੋਚਨ ਮੁਕਾਬਲੇ ਉਹਦੇ ਵਿੱਚ ਤਾਂ ਫਿਰ ਕੱਲੇ ਪੰਪ ਦਾ ਕਾਫੀ ਚੀਜ਼ਾਂ ਦਾ ਰੋਲ ਹੋ ਜਾਂਦਾ ਵੀ ਨਾਰਮਲ ਖੇਤੀ ਦੇ ਵਿੱਚ ਜੇ ਤੁਹਾਨੂੰ ਲੱਗਦਾ ਵੀ ਸਾਡਾ ਟਰੈਕਟਰ ਤੇਲ ਵੱਧ ਖਾਂਦਾ ਪਰਫਾਰਮੈਂਸ ਉਹਦੀ ਘਟਿਆ ਤੇ ਸਭ ਤੋਂ ਪਹਿਲਾ ਸਟੈਪ ਜਾਨੀ ਕਿ ਇਹ ਮੰਨਿਆ ਜਾਂਦਾ ਵੀ ਪੰਪ ਦੀ ਮੋਡੀਫਿਕੇਸ਼ਨ ਕਰਾਓ ਤੁਹਾਨੂੰ ਵੀ 13 ਹਲਾ ਹੁਲਾ ਤੇ ਤਾਂ ਜਿੰਨਾ ਮਾਜੀ ਲੀਵਰ ਦੋਨੇ ਸਿੱਟੀ ਉਹ ਦੂਜੇ ਹਾਈ ਚ ਵੀ ਸਾਡਾ ਟਰੈਕਟਰ ਮੰਨਦਾ ਨਹੀਂ ਬੱਕਦਾ ਫਿਰੋ ਵੀ ਜਿੱਦਾਂ ਕਹਿ ਲਈਏ ਵੀ ਛੱਡਦਾ ਫੇ ਇੱਕ ਵਾਰੀ ਫੇ ਉਹ ਬਸ ਪਿੱਛੇ ਦੇਖਣ ਦੀ ਲੋੜ ਨਹੀਂ ਸੋ ਇਹ ਆਪਾਂ ਜੇ ਆਪ ਕਰਾਵਾਂਗੇ ਤਾਂ ਆਪ ਨੂੰ ਆਪਣੇ ਕੰਮ ਦੇ ਨਾਲ ਤਸੱਲੀ ਵੀ ਹੁੰਦੀ ਆ ਦੂਜਾ ਨੰਬਰ ਇਹ ਵੀ ਆ ਵੀ ਜੇ ਕੋਈ ਆਪਣੇ ਤੋਂ 15-18000 ਲਈ ਜਾਂਦਾ ਜੇ ਆਪਣਾ 12000 ਲੱਗਣ ਵਾਲਾ ਆਪਾਂ ਨੂੰ ਪਤਾ ਵੀ ਇੰਨੇ ਪੈਸੇ ਲੱਗਣੇ ਆ ਵੀ ਭਾਈ ਕੋਈ ਇਹਦੇ ਵਿੱਚ ਓਲਾ ਨਹੀਂ ਹੋ ਜਾਂਦਾ ਤੇ ਕਰ ਨਾ ਰਹੇ ਮਤਲਬ ਕਿ ਉਹ ਪੰਪਾਂ ਵਾਲੇ ਮੈਸਤਰੀ ਨਹੀਂ ਹੁੰਦਾ ਸੋ ਆਪਾਂ ਮੇਰੇ ਹਿਸਾਬ ਨਾਲ ਮੇਰੀ ਥਿਊਰੀ ਇਹ ਮੰਨਦੀ ਆ ਵੀ ਆਪ ਕਰਾਓ ਖਲਾਓ ਲੈ ਕੇ ਜਾਓ ਜੋ ਵੀ ਆਪਾਂ ਨੂੰ ਜਿੱਦਾਂ ਦੀ ਪਰਫਾਰਮੈਂਸ ਚਾਹੀਦੀ ਆ ਕਰਾ ਕੇ ਲਿਆ ਕੇ ਉਸ ਹੀ ਮੈਸਤਰੀ ਤੋਂ ਫਿੱਟ ਕਰ ਦੋ ਹਾਂ ਕੋਈ ਆ ਵੀ ਉਹ 7 7800 ਖੋਲ ਕੇ ਕੱਸਣ ਦਾ ਯਾਨੀ ਕਿ ਟਾਈਮਿੰਗ ਟੂ ਵੀ ਕਰਨ ਦਾ ਵੱਖਰਾ ਪਰ ਇਹ ਅਭੀ ਆਪ ਨੂੰ ਕੋਈ ਸ਼ੰਕਾ ਨਹੀਂ ਵੀ ਕਰਨ ਨੂੰ ਆਪਾਂ ਕਿਸੇ ਨੂੰ ਹਨਾ ਇਦਾਂ ਨਹੀਂ ਵੀ ਯਾਰ ਤੂੰ ਕੀ ਕਰਾ ਰਿਹਾ ਹੈ ਕਿਉਂਕਿ ਅੱਜ ਕੱਲ ਇਹ ਬਹੁਤ ਕੰਮ ਚੱਲ ਰਿਹਾ ਹੈ ਵੀ ਜੇ ਆਪਾਂ ਕਿਸੇ ਤੇ ਯਕੀਨ ਵੀ ਕਰਦੇ ਹਾਂ ਕਈ ਵਾਰੀ ਹਰੇਕ ਬੰਦਾ ਉਦਾਂ ਦਾ ਕਈ ਵਾਰੀ ਮੋੜ ਨਹੀਂ ਨਿਕਲਦਾ ਅਗਲਾ ਤੇਲ ਤੋਲ ਵਧਾ ਕੇ ਮਾੜਾ ਮੋਟਾ ਕਹਿ ਸੁਣ ਚੱਕ ਕੇ ਜਾਂ ਪ੍ਰੈਸ਼ਰ ਵਧਾ ਕੇ ਅਗਲਾ ਕਹਿੰਦਾ ਜੀ ਤੁਹਾਡਾ ਪੰਪ ਮੋਡੀਫਿਕੇਸ਼ਨ ਕਰਤਾ ਸੋ ਇਹ ਹੈ ਜੇ ਹੁਣ ਆਪਾਂ ਆਪ ਕਰਾ ਕੇ ਲਿਆਵਾਂਗੇ ਆਪ ਨੂੰ ਜਿਹੜਾ ਵਿੱਚੋਂ ਸਮਾਨ ਨਿਕਲਣਾ ਉਹ ਵੀ ਨਾਲ ਦੀ ਨਾਲ ਉਦੋਂ ਹੀ ਮਿਲ ਜਾਣਾ ਵੀ ਆਹ ਸਮਾਨ ਭਾਈ ਤੁਹਾਡਾ ਪਹਿਲਾਂ ਸੀ ਤੇ ਆਹ ਸਮਾਨ ਆਹੀਂ ਹੁਣ ਵਿੱਚ ਪਾਇਆ ਹੈ ਤੇ ਇ ਕੋਈ ਇਦਾਂ ਦੀ ਰਿਪੇਟੇ ਰੋਲ ਹੈ ਨਹੀਂਗਾ ਵੀ ਜਿਹੜਾ ਐਵੇਂ ਆਪਾਂ ਕਹੇ ਦੇ ਮੈਸਤਰੀਆਂ ਦੇ ਜਾਂ ਖੜੇ ਕਰੇ ਰੱਖੇ 10-10 ਦਿਨ ਜਾਂ ਕੁਛ ਵੀ ਤੇ ਜੇ ਤੁਸੀਂ ਇਹ ਆਪਣੇ ਟ੍ਰੇਡ ਚਾਹੁੰਦੇ ਆ ਵੀ ਮੇਰੇ ਹਿਸਾਬ ਨਾਲ ਸਭ ਤੋਂ ਬੈਸਟ ਇਹ ਤਰੀਕਾ ਆ ਵੀ ਕਿਉਂਕਿ ਆਪਾਂ ਵੀ ਇਦਾਂ ਹੀ ਕਰਾਉਂਦੇ ਆ ਜਿਹੜਾ ਬਾਕੀ ਹਾਂ ਹੋਰ ਕੰਮ ਕਰਾਉਣ ਵਾਲਾ ਉਹ ਚਲੋ ਆਪਾਂ ਜਿਨ੍ਹਾਂ ਤੋਂ ਸਿੱਖਿਆ ਵੀ ਜਾਂ ਕਿਦਾਂ ਵੀ ਆ ਆਪਾਂ ਨੂੰ ਪਤਾ ਲੱਗਦਾ ਹੌਲੀ ਹੌਲੀ ਇਸ ਕੰਮ 'ਚ ਪੈ ਕੇ ਜਿੱਦਾਂ ਨੌਲੇਜ ਆਉਂਦੀ ਬੰਦੇ ਨੂੰ ਪਰ ਕਈ ਲੋਕ ਜਿੱਦਾਂ ਦੱਸਦੇ ਨਹੀਂ ਹਨ ਇਹ ਚੀਜ਼ਾਂ ਵੀ ਅਗਲਾ ਕਹਿੰਦਾ ਵੀ ਸੋ ਮੇਰੇ ਕਿਸੇ ਵੀ ਭਰਾ ਨੂੰ ਜੇ ਕੋਈ ਏਦਾਂ ਦੀ ਲੱਗਦੀ ਆ ਉਹ ਜਰੂਰ ਆਪਾਂ ਨੂੰ ਮੈਸੇਜ ਕਰੇ ਇੰਸਟਾਗ੍ਰam ਤੇ ਆਪਾਂ ਹਰ ਵੇਲੇ ਹਾਜ਼ਰ ਆ ਸੋ ਸੈਕੰਡ ਨੰਬਰ ਇਹ ਆ ਵੀ ਜੇ ਬਸ ਇਹਨੂੰ ਖਲਾਓ ਵਧੀਆ ਕਾਰੀਗਰ ਤੋਂ ਝੋਲੇ ਚ ਪਾ ਕੇ ਨੌਜਲਾ ਪਟਾ ਕੇ ਲੈ ਜਾਓ ਤੇ ਜਿੱਦਾਂ ਦਾ ਮਰਜੀ ਇਹਨੂੰ ਟ੍ਰੇਟਰ ਨੂੰ ਤਿੱਖਾ ਖੁੰਡਾ ਜਿੱਦਾਂ ਦਾ ਮਾਜੀ ਕਰਾ ਲਿਓ ਨਾਲੇ ਘੱਟ ਪੈਸਿਆਂ ਦੇ ਵਿੱਚ ਹੀ ਹੋ ਜਾਂਦਾ ਮੋਸਟਲੀ ਜੇ ਤੁਹਾਡਾ ਵਿੱਚੋਂ ਸਾਰਾ ਪ੍ਰੋਪਰ ਸਮਾਨ ਓਕੇ ਆ ਹਨਾ ਇਹਦਾ ਪੰਪ ਦਾ ਮਿਨੀਮਮ ਯਾਨੀ ਕਿ ਮੇਰੇ ਨਾਲ 8-10,000 11,000 ਦੇ ਵਿੱਚ ਤੁਹਾਡੀ ਵਧੀਆ ਮੋਡੀਫਿਕੇਸ਼ਨ ਹੋ ਜਾਂਦੀ ਆ ਤੋਂ ਐਮੀ ਉੱਪਰ 25 30000 ਤੱਕ ਜਾਨੀ ਕਿ ਉਹ ਤਾਂ ਇੱਕ ਕਹਿ ਲਈਏ ਵੀ ਹੋ ਜਾਂਦਾ ਚਲੋ ਹੁਣ ਆਪਾਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਹਰੇਕ ਦਾ ਆਪਣਾ ਹਨਾ ਜਿੱਦਾਂ ਥਿਊਰੀ ਆ ਵੀ ਕੰਮ ਕਰਦੀ ਆ ਕਿਦਾਂ ਵੀ ਸੋ ਇਹ ਆ ਵੀ ਮੇਰੇ ਜੇ ਕੋਈ ਜ਼ਿੰਮੇਵਾਰ ਭਰਾ ਚਾਹੁੰਦਾ ਵੀ ਪੰਪ ਨੂੰ ਖਲਾ ਕੇ ਲੈ ਜਾਓ ਤੇ ਮੋਡੀਫਿਕੇਸ਼ਨ ਕਰਾ ਕੇ ਲਿਆ ਕੇ ਕਸ ਦੋ ਤੇ ਜਦੋਂ ਤੁਸੀਂ ਚਲਾਓਗੇ ਤਾਂ ਤੁਹਾਨੂੰ ਇਹ ਪਤਾ ਲੱਗੂਗਾ ਵੀ ਹਾਂ ਵਾਕਈ ਕੋਈ ਚੀਜ਼ ਤੇ ਸੈਕੰਡ ਨੰਬਰ ਇਹ ਆ ਵੀ ਜਿੱਦਾਂ ਜੇ ਉੱਪਰ ਡਾਇਫਰਨ ਲਾਉਣੀ ਆ ਫੇਰ ਜਾਨੀ ਕਿ 8 9000 ਰੁਪਿਆ ਐਕਸਟਰਾ ਹੋ ਜਾਂਦਾ ਜਾਨੀ ਕਿ ਸਮਝ ਲਓ ਵੀ ਜੇ 10000 ਤੁਹਾਡੇ ਪੰਪ ਦੇ ਲੱਗਾ 89000 ਰੁਪਏ ਇਹਦਾ ਹੋ ਰੱਖ ਲੋ ਬਾਕੀ ਇਹ ਆ ਵੀ ਜਿਦਾਂ ਉਹ ਹੀ ਤੁਹਾਨੂੰ ਦੱਸਿਆ ਵੀ ਕੋਈ ਸਮਾਨ ਵਿੱਚੋਂ ਜੇ ਕੋਈ ਪੈਣ ਵਾਲਾ ਜਾਂ ਕਿੱਦਾਂ ਉਹਦੇ ਕਰਕੇ ਫਿਰ 5 7 10 ਵੀ ਵੱਧ ਸਕਦਾ ਆ ਪਰ ਇਹ ਆ ਵੀ ਆਪਣੇ ਅੱਖੀ ਉਹ ਕੰਮ ਹੋਊਗਾ ਸਾਰਾ ਤੇ ਜਿਹੜਾ ਸਮਾਨ ਫਿਰ ਵਿੱਚੋਂ ਨਿਕਲਣਾ ਆ ਉਹ ਆਪਾਂ ਨੂੰ ਪਤਾ ਹੋਊ ਵੀ ਆਹ ਚੀਜ਼ ਪਈ ਆ ਤੇ ਸੋ ਮਿਲਦੇ ਏਦਾਂ ਹੀ ਹੋਰ ਅਗਲੀ ਵੀਡੀਓ ਤੇ